ਗਊ ਰੱਖਿਆ ਦਲ ਦੀ ਸ਼ਿਕਾਇਤ ਦੇ ਆਧਾਰ ਤੇ ਥਾਣਾ ਸਿਟੀ ਕੋਟਕਪੂਰਾ ਪੁਲਿਸ ਨੇ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੇ ਗਊਆਂ ਦੇ ਨਾਲ ਭਰਿਆ ਇੱਕ ਟਰੱਕ ਬਰਾਮਦ ਕੀਤਾ ਹੈ, ਜਿਸ ਤੋਂ ਇਲਾਵਾ ਕਾਰ ਸਵਾਰ ਤੇ ਗਊਵੰਸ਼ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਉਸਦੇ ਪੰਜ ਸਾਥੀ ਮੌਕੇ ਤੋਂ ਫਰਾਰ ਹੋ ਗਏ। ਇਸ ਮਾਮਲੇ ਵਿੱਚ ਪੁਲਿਸ ਨੇ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਗ੍ਰਿਫਤਾਰ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਇਸ ਮਾਮਲੇ ਵਿੱਚ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗਊਆਂ ਨਾਲ ਭਰਿਆ ਟਰੱਕ ਹਾਈਵੇ ਤੇ ਜਾ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਸੀ।
ਮੈਂ ਗਊ ਰਕਸ਼ਾ ਦਲ ਜਨਰਲ ਸੈਕਟਰੀ ਪੰਜਾਬ। ਅੱਜ ਹਰ ਦਿਨ ਦੀ ਤਰ੍ਹਾਂ ਅੱਜ ਵੀ ਉਹੀ ਦਿਨ ਸਾਨੂੰ ਪਿੱਛੋਂ ਕਾਲ ਆਈ ਸੀ ਸਾਡੇ ਸੰਜੀਵ ਪ੍ਰਧਾਨ ਜੀਆਂ ਦੀ ਵੀ ਬਠਿੰਡਾ ਸਾਈਡ ਤੋਂ ਇੱਕ ਟਰੱਕ ਗਊਆਂ ਦਾ ਭਰ ਕੇ ਆ ਰਿਹਾ ਹੈ, ਇੱਕ ਉਹਦੇ ਅੱਗੇ ਕਾਰ ਹੈ। ਅਸੀਂ ਇੱਥੇ ਪੁਲਿਸ ਨੂੰ ਕਾਲ ਕੀਤੀ, ਅਸੀਂ ਉੱਥੇ ਨਾਕਾ ਲਵਾਇਆ। ਨਾਕੇ ਦੇ ਦੌਰਾਨ ਜਦੋਂ ਅਸੀਂ ਗੱਡੀਆਂ ਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਗਿਆ, ਕੁਛ ਬੰਦੇ ਤਾਂ ਉਹਦੇ ਵਿੱਚੋਂ ਭੱਜ ਗਏ, ਇੱਕ ਬੰਦਾ ਸਾਡੇ ਹੱਥ ਆ ਗਿਆ। ਉਹਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਗਊਵੰਸ਼ ਹੈ। ਉਹਨਾਂ ਨੂੰ ਅੱਜ ਕੋਟਕਪੂਰਾ ਸਿਟੀ ਥਾਣਾ ਲਿਆ ਕੇ ਉਹਦਾ ਜਿਹੜਾ ਬਣਦੀ ਕਾਰਵਾਈ ਕਰਾਈ ਹੈ। ਤੇ ਹੁਣ ਅਸੀਂ ਜਿਹੜੀਆਂ ਗਊਆਂ ਹੈ, ਬੀੜ ਸਿੱਖਾਂ ਵਾਲਾ ਸੰਤ ਬਾਬਾ ਮਲਕੀਤ ਦਾਸ ਜੀ ਦੀ ਗਊਸ਼ਾਲਾ ਵਿੱਚ ਅਸੀਂ ਛੱਡਣ ਜਾ ਰਹੇ ਹਾਂ ਤੇ ਅੱਗੇ ਜੋ ਵੀ ਕਾਰਵਾਈ ਹੋਊਗੀ, ਜੋ ਪ੍ਰਸ਼ਾਸਨ ਨੂੰ ਪਤਾ ਹੀ ਹੈ, ਉਹ ਚੱਲਤ ਰਹੂਗੀ।
ਕਿੰਨੀ ਗਾਵਾਂ ਫੜੀ ਗਈਆਂ, ਕਿੰਨੇ ਗਊਵੰਸ਼ ਹੈ ਇੱਥੇ?
ਇਹ 'ਚ ਪੰਦਰਾਂ ਤੋਂ ਵੀਹ ਗਊਵੰਸ਼ ਹੈ ਜੀ।
ਜੇ ਤਸਕਰ ਦੀ ਗੱਲ ਕਰੀਏ ਕਿ ਤਸਕਰ ਕਿੰਨੇ ਫੜੇ ਗਏ?
ਇੱਕ ਤਸਕਰ ਫੜਿਆ ਗਿਆ ਹੈ, ਚਾਰ ਤੋਂ ਪੰਜ ਜਿਹੜੇ ਉਹ ਭੱਜ ਚੁੱਕੇ ਨੇ।
ਜਿਹੜੀ ਟੀਮਾਂ ਤੁਹਾਡੇ ਨਾਲ ਸ਼ਾਮਿਲ ਹੈ, ਕਿਹੜੀ ਕਿਹੜੀ ਟੀਮਾਂ ਇੱਥੇ ਮੌਕੇ ਤੇ ਮੌਜੂਦ ਰਹੀ?
ਸਾਡੇ ਕੋਲੇ ਪ੍ਰਧਾਨ ਜੀ ਲੁਧਿਆਣੇ ਤੋਂ ਆਏ ਹੈ, ਸੰਜੀਵ ਪ੍ਰਧਾਨ ਜੀ ਰਾਮਪੁਰਾ ਤੋਂ ਆਏ ਨੇ, ਇਹ ਕੁਲਦੀਪ ਜੀ ਬਠਿੰਡਾ ਤੋਂ ਆਏ ਨੇ, ਹੋਰ ਵੀ ਅਲੱਗ-ਅਲੱਗ ਥਾਵਾਂ ਤੋਂ ਜਿੰਨੇ ਵੀ ਸਾਡੇ ਜਿੱਥੇ ਜਿੱਥੇ ਸੰਸਥਾ ਦੇ ਸਾਡੀਆਂ ਯੂਨਿਟਾਂ ਬਣੀਆਂ, ਉਹ ਸਾਰੀਆਂ ਇੱਥੇ ਪੰਜਾਬ ਤੋਂ ਪਹੁੰਚੀਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਪੂਰਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਯੋਗ ਰਿਹਾ ਜੀ।
ਕੀਤੀ ਗਈ ਹੈ।
ਇਹ ਕੱਲ੍ਹ ਸਾਡੇ ਕੋਲੇ ਸ਼ਾਮ ਨੂੰ ਗੁਰਪ੍ਰੀਤ ਸਿੰਘ ਸੰਯੁਕਤ ਗਊ ਰੱਖਿਆ ਦਲ ਤੇ ਮਹੰਤ ਗਰੀਬਦਾਸ ਜੀ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਜਿਹੜੇ ਗਾਵਾਂ ਲੈ ਕੇ ਟਰੱਕ ਤੇ ਜਾ ਰਹੇ ਆ, ਜਿਨ੍ਹਾਂ ਦਾ ਅਸੀਂ ਪਿੱਛਾ ਕੀਤਾ। ਜਿੱਥੇ ਸਾਨੂੰ ਇੱਕ ਟਰੱਕ ਰਿਕਵਰ ਹੋਇਆ, ਕਾਰ ਰਿਕਵਰ ਹੋਈ ਆ, ਜਿਹਦੇ ਵਿੱਚੋਂ ਅਠਾਰਾਂ ਪਸ਼ੂ ਧਨ ਜਿਹੜੀਆਂ ਫੰਡਰ ਗਾਵਾਂ ਸੀਗੀਆਂ, ਛੇ ਗਾਵਾਂ ਸੀ, ਬਾਰਾਂ ਵਿੱਚ ਢੱਠੇ ਸੀਗੇ, ਉਹ ਬਰਾਮਦ ਹੋਏ ਆ, ਜਿਹੜੇ ਉਹ ਬਾਬਾ ਕਾਲਾ ਮਹਿਰ ਬੀੜ ਬੀੜ ਸਿੱਖਾਂ ਵਾਲੇ ਗਊਸ਼ਾਲਾ 'ਚ ਛੱਡਤੇ ਆ ਤੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਸ 'ਚ ਇੱਕ ਦੋਸ਼ੀ ਗ੍ਰਿਫਤਾਰ ਕੀਤਾ, ਬਾਕੀਆਂ ਦੀ ਪੜਤਾਲ ਜਾਰੀ ਆ।
ਤੇ ਜਿਹੜਾ ਇਹ ਦੋਸ਼ੀ ਗ੍ਰਿਫਤਾਰ ਕੀਤਾ ਸਰ, ਕੀ ਫਰਦਰ ਹੁਣ ਕਾਰਵਾਈ ਕੀਤੀ ਜਾ ਰਹੀ ਹੈ?
ਇਹ 'ਤੇ ਮੁਕੱਦਮਾ ਦਰਜ ਕੀਤਾ ਗਿਆ ਦੋ ਸੌ ਪਚਾਨਵੇਂ ਦਾ, ਇੱਕ ਸੌ ਵੀਹ ਬੀ 'ਚ ਕਾਊ ਐਕਟ ਦੇ ਤਹਿਤ ਇਹਨੂੰ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲਿਆ ਜਾਊਗਾ। ਉਹ ਫਰਦਰ ਜੋ ਵੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।